ਪੂਰਾ ਮੱਥ ਕੇ ਗਏ ਨੇ। ਅਸੀਂ, ਮੈਂ ਤੇ ਮੇਰੀ ਵਾਈਫ ਨਰੇਗਾ 'ਚ ਕੰਮ ਕਰਦੇ ਹਾਂ। ਇਹ ਕਹਿੰਦਾ, ਮੈਂ ਕਹਿੰਦਾ ਡੈਡੀ ਪੁੱਛਿਆ ਵੀ ਚਾਹ ਤਾਂ ਨਹੀਂ ਪੀਣੀ, ਤੇ ਚਾਹ ਪੀਣੀ।
ਫਿਲਮੀ ਅੰਦਾਜ਼ 'ਚ ਨੌਜਵਾਨ ਨੂੰ ਸ਼ਰੇਆਮ ਅਗਵਾ ਕਰਕੇ ਲੈ ਗਏ ਬਦਮਾਸ਼।
ਇਹਨੂੰ ਸਕੂਲ ਦੇ ਮੋੜ ਤੇ ਭਜਾ ਕੇ, ਛੱਪੜ ਦੇ ਉੱਪਰ ਤੇ ਘੁਮਾ ਕੇ ਮਾਤਾ ਰਾਣੀ ਕੋਲ ਲੈ ਕੇ ਸੁੱਟਿਆ ਇਹਨਾਂ ਨੇ।
ਅੱਛਾ।
ਹਾਂਜੀ।
ਅਗਵਾ ਕਰਨ ਤੋਂ ਬਾਅਦ ਨੌਜਵਾਨ ਦੀ ਤੇਜ਼ਧਾਰ ਹਥਿਆਰਾਂ ਨਾਲ ਕੀਤੀ ਵੱਢ ਟੁੱਕ।
ਹਾਂਜੀ, ਚੱਕ ਕੇ ਲੈ ਕੇ ਗਏ ਨੇ ਗੱਡੀ ਗੱਡੀ 'ਚ, ਹਾਂਜੀ, ਗੱਡੀ 'ਚ, ਚਿੱਟੀ ਗੱਡੀ ਆ ਜੀ। ਮੈਂ ਨੰਬਰ ਭੁੱਲ ਗਿਆ, ਮੈਨੂੰ ਐਸਐਸ ਸਾਹਿਬ ਪੁੱਛ ਰਹੇ ਸੀਗੇ।
ਨੌਜਵਾਨ ਨੂੰ ਜ਼ਖਮੀ ਕਰਨ ਤੋਂ ਬਾਅਦ ਤਰਲੇ ਮਿੰਨਤਾਂ ਕਰਦੇ ਦੀ ਬਣਾਈ ਵੀਡੀਓ।
ਜਦੋਂ ਮੈਂ ਬਾਂਹ ਮੂਹਰੇ ਕਰੀ ਆ, ਜਦੋਂ ਮੇਰੇ ਬਾਂਹ ਤੇ ਉਹਨੇ ਖੰਡਾ ਮਾਰ ਆ। ਬਾਂਹ ਜੀ ਮੇਰੀ ਸਰ ਜਮੇ ਕਰੇ ਕੋਈ ਵੀ ਆ।
ਬਦਮਾਸ਼ਾਂ ਨੇ ਨੌਜਵਾਨ ਦੀ ਵੀਡੀਓ ਨੂੰ ਕਰ ਦਿੱਤਾ ਵਾਇਰਲ। ਜੀ ਹਾਂ, ਵੱਡੀ ਵਾਰਦਾਤ ਹੋਈ ਹੈ। ਸ਼ਰੇਆਮ ਬਦਮਾਸ਼ਾਂ ਵੱਲੋਂ ਨੌਜਵਾਨ ਨੂੰ ਅਗਵਾ ਕੀਤਾ ਗਿਆ ਹੈ। ਅਗਵਾ ਕਰਨ ਤੋਂ ਬਾਅਦ ਤੇਜ਼ਧਾਰ ਹਥਿਆਰਾਂ ਨਾਲ ਨੌਜਵਾਨ ਦੀ ਵੱਢ ਟੁੱਕ ਕੀਤੀ ਗਈ ਹੈ। ਬੁਰੇ ਤਰੀਕੇ ਨਾਲ ਵੱਢ ਟੁੱਕ ਕਰਨ ਤੋਂ ਬਾਅਦ ਨੌਜਵਾਨ ਨੂੰ ਕਾਰ 'ਚ ਬਿਠਾ ਕੇ ਤਰਲੇ ਮਿੰਨਤਾਂ ਕਰਦੇ ਦੀ ਵੀਡੀਓ ਵੀ ਬਦਮਾਸ਼ਾਂ ਵੱਲੋਂ ਬਣਾਈ ਗਈ ਹੈ। ਇਸ ਵੀਡੀਓ ਨੂੰ ਮੁਲਜ਼ਮਾਂ ਵੱਲੋਂ ਸੋਸ਼ਲ ਮੀਡੀਆ ਤੇ ਵਾਇਰਲ ਕੀਤਾ ਗਿਆ ਹੈ। ਜਾਣਕਾਰੀ ਮੁਤਾਬਕ ਪੀੜਤ ਨੌਜਵਾਨ ਆਪਣੇ ਕੰਮ ਕਰਦੇ ਮਾਂ-ਬਾਪ ਨੂੰ ਚਾਹ ਫੜਾਉਣ ਆਇਆ ਸੀ। ਇਸ ਦੌਰਾਨ ਮੌਕੇ ਤੇ ਗੱਡੀ 'ਚ ਸਵਾਰ ਹੋ ਕੇ ਚਾਰ ਪੰਜ ਦੇ ਕਰੀਬ ਇਹ ਬਦਮਾਸ਼ ਮੌਕੇ ਤੇ ਪਹੁੰਚ ਗਏ। ਤੇਜ਼ਧਾਰ ਹਥਿਆਰਾਂ ਦੇ ਦਮ ਤੇ ਇਹਨਾਂ ਮੁਲਜ਼ਮਾਂ ਨੇ ਪਰਿਵਾਰ ਦੇ ਇਸ ਪੁੱਤ ਨੂੰ ਅਗਵਾ ਕਰਨ ਦੀ ਕੋਸ਼ਿਸ਼ ਕੀਤੀ ਗਈ। ਜਦੋਂ ਪਰਿਵਾਰ ਵੱਲੋਂ ਬਦਮਾਸ਼ਾਂ ਦਾ ਵਿਰੋਧ ਕਰਨ ਦੀ ਕੋਸ਼ਿਸ਼ ਕੀਤੀ ਗਈ ਤਾਂ ਬਦਮਾਸ਼ਾਂ ਨੇ ਨੌਜਵਾਨ ਦੇ ਪਿਤਾ ਤੇ ਵੀ ਕਿਰਪਾਨਾਂ ਨਾਲ ਹਮਲਾ ਕਰ ਦਿੱਤਾ, ਉਸ ਨੂੰ ਜ਼ਖਮੀ ਕਰ ਦਿੱਤਾ। ਪਰਿਵਾਰ ਨੂੰ ਧਮਕਾਉਣ ਤੋਂ ਬਾਅਦ ਇਹ ਬਦਮਾਸ਼ ਨੌਜਵਾਨ ਨੂੰ ਆਪਣੇ ਨਾਲ ਅਗਵਾ ਕਰਕੇ ਗੱਡੀ 'ਚ ਬਿਠਾ ਕੇ ਲੈ ਗਏ, ਜਿਸ ਤੋਂ ਬਾਅਦ ਨੌਜਵਾਨ ਦੀ ਬੁਰੇ ਤਰੀਕੇ ਨਾਲ ਵੱਢ ਟੁੱਕ ਕਰਨ ਤੋਂ ਬਾਅਦ ਉਸ ਨੂੰ ਜ਼ਖਮੀ ਕਰ ਦਿੱਤਾ। ਵੀਡੀਓ ਬਣਾਉਣ ਤੋਂ ਬਾਅਦ ਪਿੰਡ ਦੇ ਬਾਹਰ ਲਿਜਾ ਕੇ ਸੁੱਟ ਦਿੱਤਾ। ਇਸ ਵਾਰਦਾਤ ਤੋਂ ਬਾਅਦ ਪੀੜਤ ਪਰਿਵਾਰ ਸਹਿਮਿਆ ਹੋਇਆ ਹੈ। ਪਰਿਵਾਰ ਵੱਲੋਂ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ।
ਤੁਹਾਨੂੰ ਦੱਸਾਂ ਜੀ, ਇਹਨਾਂ ਨੇ ਪਹਿਲਾਂ ਕੂਕਾ ਵੱਢਿਆ ਸੀਗਾ ਲੋਹਾਰੀਆਂ ਦਾ ਨਾਮਧਾਰੀ।
ਅੱਛਾ।
ਇਹ ਮੇਰਾ ਬੇਟਾ ਤੇ ਫੌਜੀ ਉਹ ਚੱਲ ਗਏ ਦਾਖਲ ਕਰਾਉਣ ਲੁਧਿਆਣੇ, ਉਹ ਪੋਲੋ ਚ ਪਤਾ ਨਹੀਂ ਕਿਹੜੇ ਚ। ਉਹ ਕਹਿੰਦੇ ਵੀ ਹਾਂ ਹਾਂ, ਅਸੀਂ ਤਾਂ ਕਹਿੰਦੇ ਮਾਰਿਆ ਸੀਗਾ, ਵੱਢ ਕੇ ਸਿੱਟਾ ਜੀ, ਤੂੰ ਕਿਉਂ ਦਾਖਲ ਕਰਾਉਣ ਗਿਆ? ਜਦ ਪ- ਪਤਾ ਨਹੀਂ ਉਹਦੀ ਹੋਊਗੀ ਉਹਨਾਂ ਦੀ ਗੁਆਂਢ ਮੱਤਾ ਹੀ ਸਾਡਾ, ਮੈਂ ਤਾਂ ਤੁਹਾਨੂੰ ਦੱਸਿਆ ਜੋ ਉਹ ਜ਼ਿਮੀਂਦਾਰ ਨੇ ਹਨ ਸਰ।
ਉਹ ਕਿਉਂ ਕਿਉਂ ਵੱਢਿਆ ਗਿਆ ਸੀ? ਕੀ ਰੰਜਿਸ਼ ਕੀ? ਠੀਕ ਹੈ।
ਤੇ ਉਹ ਕਹਿੰਦਾ ਵੀ ਤੂੰ ਕਿਉਂ ਗਿਆ ਨਾਲ?
ਹਾਂਜੀ, ਇੱਥੋਂ ਪੰਗਾ ਪੈਂਦਾ ਪੈਂਦਾ ਦੁਬਾਰਾ ਉਹਨੇ ਪਹਿਲਾਂ ਹੱਥ ਵੜਤਾ ਇਹਦਾ ਕਿਰਪਾਨ ਮਾਰ ਕੇ, ਫਿਰ ਵੀ ਕੰਪਲੇਂਟ ਪਈ ਹੈ, ਪਰਚਾ ਚੱਲਦਾ ਹੈ। ਹਾਂਜੀ, ਤਿੰਨ ਦਿਨ ਹੋ ਗਏ ਇਹਨੂੰ ਗੇੜੇ ਮਾਰਦੇ ਨੂੰ, ਛੇ ਛੇ ਮੁੰਡੇ ਲੈ ਗਏ ਮੋਟਰਸਾਈਕਲ ਤੇ। ਅੱਜ ਹੀ ਸਰ ਗੱਡੀ 'ਚ ਗਿਆ, ਸਵਰਨ ਦੀ ਗੱਡੀ ਹੈ, ਮਾਂਡਾ ਦਾ ਮਾਂਡਰ ਮੁਬਾਰਕ ਪਰ ਪੈਂਦਾ, ਗੱਡੀ ਜੀ ਫੜੋਗੀ ਸਰ, ਮੁੰਡਾ ਹੀ ਫੜੋ ਗਿਆ। ਤੇ ਅੱਜ ਪੂਰਾ ਮੱਥ ਕੇ ਗਏ ਨੇ। ਅਸੀਂ, ਮੈਂ ਤੇ ਮੇਰੀ ਵਾਈਫ ਨਰੇਗਾ 'ਚ ਕੰਮ ਕਰਦੇ ਹਾਂ। ਇਹ ਕਹਿੰਦਾ, ਮੈਂ ਕਹਿੰਦਾ ਡੈਡੀ ਪੁੱਛਿਆ ਵੀ ਚਾਹ ਤਾਂ ਨਹੀਂ ਪੀਣੀ, ਇਹ ਚਾਹ ਪੀਣੀ ਹੈ। ਇਹਨੂੰ ਸਕੂਲ ਦੇ ਮੋਹਰ ਤੇ ਭਜਾ ਕੇ ਛੱਪੜ ਦੇ ਉੱਪਰ ਤੇ ਘੁਮਾ ਕੇ ਮਾਤਾ ਰਾਣੀ ਕੋਲ ਲੈ ਕੇ ਸੁੱਟਿਆ ਇਹਨਾਂ ਨੇ।
ਅੱਛਾ।
ਹਾਂਜੀ, ਉੱਥੇ ਵੱਢਿਆ ਜੀ ਇਹਨੂੰ।
ਉਹ ਚ ਲੈ ਚੱਕ ਕੇ ਲੱਗੇ ਇਹਨੂੰ?
ਹਾਂਜੀ, ਚੱਕ ਕੇ ਲੈ ਕੇ ਗਏ ਨੇ ਗੱਡੀ ਗੱਡੀ 'ਚ, ਹਾਂਜੀ, ਗੱਡੀ 'ਚ, ਚਿੱਟੀ ਗੱਡੀ ਹੈ ਜੀ।
ਕਾਹਦੇ ਲੈ ਗਏ, ਗੱਡੀ 'ਚ?
ਮੈਂ ਨੰਬਰ ਭੁੱਲ ਗਿਆ, ਮੈਨੂੰ ਐਸਐਸ ਸਾਹਿਬ ਪੁੱਛ ਰਹੇ ਸੀਗੇ, ਮੈਂ ਨੰਬਰ ਭੁੱਲ ਗਿਆ ਸਰ। ਤੇ ਜਦੋਂ ਮੈਂ ਨਾ ਇਹਦੇ ਲੱਗਾ ਸਿਰ 'ਚ ਮਾਰਨ ਖੰਡਾ, ਮੈਂ ਸਰ ਆਹ ਬਾਂਹ ਮੋਹਰੇ ਕਰਤੀ। ਜਦੋਂ ਮੈਂ ਬਾਂਹ ਮੋਹਰੇ ਕਰੀ ਆ, ਜਦੇ ਮੇਰੇ ਬਾਂਹ ਤੇ ਉਹਨੇ ਖੰਡਾ ਮਾਰਤਾ। ਆਹ ਬਾਂਹ ਜੀ ਮੇਰੀ ਸਰ ਜਮੇ ਕਰੇ ਕੋਈ ਵੀ ਆ। ਮੱਛਰ ਸਾਹਿਬ ਨੇ ਮੈਨੂੰ ਰੈਫਰ ਕਰਿਆ ਵਾ ਸਮਰਾਲੇ। ਇਹ ਜੀ ਛੇ ਸੱਤ ਜਣੇ ਸੀਗੇ।
ਕਾਹਦੇ ਵਿੱਚ ਸੀਗੇ?
ਹਾਂਜੀ, ਗੱਡੀ 'ਚ, ਚਿੱਟੀ ਗੱਡੀ ਆ ਜੀ, ਨਾ ਨੰਬਰ ਨਹੀਂ ਮੈਂ ਜਾਣਦਾ, ਚਿੱਟੀ ਗੱਡੀ ਆ ਜੀ, ਕਿਰਪਾਨਾਂ ਤੇ ਬ- ਆਹ ਖੰਡੇ।
ਗੁੰਡਾਗਰਦੀ ਦੀ ਇਹ ਵੱਡੀ ਵਾਰਦਾਤ ਮਾਛੀਵਾੜਾ ਦੇ ਪਿੰਡ ਲੁਹਾਰੀਆ ਤੋਂ ਸਾਹਮਣੇ ਆਈ ਹੈ। ਦੱਸਿਆ ਜਾ ਰਿਹਾ ਹੈ ਕਿ ਪੁਰਾਣੀ ਰੰਜਿਸ਼ ਦੇ ਚੱਲਦੇ ਇਹਨਾਂ ਬਦਮਾਸ਼ਾਂ ਵੱਲੋਂ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ। ਉਧਰ ਇਸ ਮਾਮਲੇ ਨੂੰ ਲੈ ਕੇ ਡਾਕਟਰਾਂ ਦਾ ਕੀ ਕਹਿਣਾ ਹੈ, ਇਹ ਤੁਸੀਂ ਉਹਨਾਂ ਦੇ ਮੂੰਹ ਹੀ ਸੁਣ ਲਓ।
ਹਾਂਜੀ ਸਰ, ਮੇਰੇ ਕੋਲ ਦੋ ਆਏ ਆ ਲੋਹਾਰੀਆਂ ਬੇਟ ਤੋਂ ਤੇ ਇੱਕ ਦਾ ਨਾਮ ਹੈ ਅ, ਜਗਦੀਪ ਸਿੰਘ ਤੇ ਦੂਸਰੇ ਹੈਗੇ ਮਲਕੀਤ ਸਿੰਘ। ਤੇ ਜਿਹੜੇ ਮਲਕੀਤ ਸਿੰਘ ਹੈ ਅ, ਉਹਨਾਂ ਦੇ ਫਾਦਰ ਹੈ ਜਗਦੀਪ ਸਿੰਘ ਦੇ ਬੇਟੇ। ਦੋਨਾਂ ਦੇ ਸ਼ਾਰਪ ਇੰਜਰੀ ਹੈ, ਕਿਸੇ ਸ਼ਾਰਪ ਵੈਪਨ ਨਾਲ ਮਾਰਿਆ ਹੋਇਆ ਤੇ ਆਪਾਂ ਸਟਿਚ ਕਰਤੇ ਆ, ਬਾਕੀ ਅੰਡਰ ਆਬਜ਼ਰਵੇਸ਼ਨ ਚ ਹੈ।
ਪਿੰਡ 'ਚ ਹੋਈ ਇਸ ਵਾਰਦਾਤ ਨੂੰ ਲੈ ਕੇ ਅਜੇ ਤੱਕ ਪੁਲਿਸ ਦਾ ਕੋਈ ਵੀ ਬਿਆਨ ਸਾਹਮਣੇ ਨਹੀਂ ਆਇਆ, ਪਰ ਸਾਹਮਣੇ ਆਈ ਇਸ ਗੁੰਡਾਗਰਦੀ ਦੀ ਵੀਡੀਓ ਨੇ ਹਰ ਇੱਕ ਦੇਖਣ ਵਾਲੇ ਨੂੰ ਹਿਲਾ ਕੇ ਰੱਖ ਦਿੱਤਾ ਹੈ, ਦਹਿਲਾ ਕੇ ਰੱਖ ਦਿੱਤਾ ਹੈ। ਪਰਿਵਾਰ ਵੱਲੋਂ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ। ਫਿਲਹਾਲ ਦੇਖਣਾ ਹੋਵੇਗਾ ਪੁਲਿਸ ਵੱਲੋਂ ਇਸ ਮਾਮਲੇ 'ਚ ਅੱਗੇ ਕੀ ਕਾਰਵਾਈ ਅਮਲ 'ਚ ਲਿਆਂਦੀ ਜਾਂਦੀ ਹੈ। jagbani ਟੀਵੀ ਲਈ ਗੁਰਦੀਪ ਸਿੰਘ ਦੀ ਰਿਪੋਰਟ।